ਮੈਨੂੰ 6 ਸਾਲ ਹੋ ਗਏ ਵਿਆਹ ਹੋਏ ਨੂੰ। ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦਿੱਤਾ ਵਾ। ਮੇਰੇ ਘਰ ਵਾਲਾ ਨਸ਼ੇ ਕਰਦਾ ਵਾ। ਉਹਨੂੰ ਪਹਿਲਾਂ ਵੀ ਬੇਦਖਲ ਕੀਤਾ ਸੀਗਾ, ਇਹ ਮੈਨੂੰ ਨਹੀਂ ਪਤਾ ਸੀਗਾ। ਮੈਂ ਲਵ ਮੈਰਿਜ ਕਰਾਈ ਆ, ਘਰਦਿਆਂ ਦੀ ਸਹਿਮਤੀ ਨਾਲ ਕਰਵਾਈ ਆ। ਤਾਂ ਮੇਰੇ ਪੈਸੇ ਕੱਢਣ ਲੱਗ ਪਿਆ ਤੇ ਮੈਂ ਆਪਣਾ ਮੁੰਡਾ ਛੋਟਾ ਜਿਹਾ ਪਾਲਦੀ ਸੀਗੀ, ਹੁਣ ਤਾਂ ਉਹ ਵੀ ਪਾਲਣ ਤੋਂ ਰਹਿ ਗਈ ਆ।
ਲੋਕਾਂ ਤੋਂ ਕੀ ਮੰਗ ਕਰਦੇ ਹੋ ਤੁਸੀਂ ਤੁਹਾਨੂੰ ਦੇਖ ਰਹੇ ਹੋ?
ਮੈਂ ਤਾਂ ਇਹੀ ਕਹਿੰਦੀ ਹਾਂ, ਮੇਰੀ ਕੋਈ ਸੁਣ ਲਓ, ਮੈਂ ਗਰੀਬ ਹੈਗੀ ਆ, ਮੈਂ ਕਿਤੇ ਜਾਣ ਜੋਗੀ ਨਹੀਂ, ਨਾ ਮੇਰੇ ਅੱਗੇ ਨਾ ਮੇਰੇ ਪਿੱਛੇ ਆ ਕੋਈ।
ਕੀ ਨਾਮ ਹੈ ਜੀ?
ਮੇਰਾ ਨਾਂ ਸਪਨਾ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਬੱਠੀਆ ਬ੍ਰਾਹਮਣ।
ਸਪਨਾ ਜੀ, ਕੀ ਕਾਰਨ ਹੈ ਅੱਜ ਦੇ ਦੇਸ਼ 'ਚ ਲੋਕੀ ਪੱਕਾ ਘਰ ਜਾਂ ਕੁਝ ਵੀ ਰਿਹਾਇਸ਼, ਠੀਕ ਹੈ, ਲੱਭਦੇ ਨੇ ਚੰਗਾ ਘਰ ਵਾ, ਤੁਸੀਂ ਇੱਦਾਂ ਕਿਉਂ ਰਹਿੰਦੇ ਹੋ ਇੱਕ ਕੁੱਲੀ ਪਾ ਕੇ ਰੋਡ ਦੇ ਉੱਤੇ, ਪੱਲੀਆਂ ਦੇ ਨਾਲ ਜਾਂ ਕੱਪੜਿਆਂ ਦੇ ਨਾਲ ਇੱਕ ਪਰਦਾ ਕੀਤਾ ਹੋਇਆ, ਕੀ ਕਾਰਨ ਇੱਥੇ ਰਹਿਣ ਦਾ ਤੁਹਾਡਾ?
ਮੈਨੂੰ 6 ਸਾਲ ਹੋ ਗਏ ਵਿਆਹ ਹੋਏ ਨੂੰ। ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦਿੱਤਾ ਵਾ। ਮੇਰੇ ਘਰ ਵਾਲਾ ਨਸ਼ੇ ਕਰਦਾ ਵਾ। ਉਹਨੂੰ ਪਹਿਲਾਂ ਵੀ ਬੇਦਖਲ ਕੀਤਾ ਸੀਗਾ, ਇਹ ਮੈਨੂੰ ਨਹੀਂ ਪਤਾ ਸੀਗਾ। ਮੈਂ ਲਵ ਮੈਰਿਜ ਕਰਾਈ ਆ, ਘਰਦਿਆਂ ਦੀ ਸਹਿਮਤੀ ਨਾਲ ਕਰਵਾਈ, ਆਪਣੀ ਸਹਿਮਤੀ ਨਾਲ, ਤੇ ਇਹਨਾਂ ਨੇ ਬਾਅਦ ਵਿੱਚ ਬੇਦਖਲ ਕਰ ਦਿੱਤਾ। ਇਹ ਨਸ਼ੇ ਕਰਨ ਲੱਗ ਪਏ ਆ, ਘਰ ਦੇ ਪੈਸੇ ਕੱਢਣ ਲੱਗ ਪਏ ਆ। ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਮੇਰੇ ਪੈਸੇ ਕੱਢਣ ਲੱਗ ਪਿਆ ਤੇ ਮੈਂ ਆਪਣਾ ਮੁੰਡਾ ਛੋਟਾ ਜਿਹਾ ਪਾਲਦੀ ਸੀਗੀ, ਹੁਣ ਤਾਂ ਉਹ ਵੀ ਪਾਲਣ ਤੋਂ ਰਹਿ ਗਈ ਆ। ਤੇ ਮੇਰੇ ਘਰ ਮੇਰੇ ਕੰਮ ਵਾਲੇ ਨੇ ਸਪੋਰਟ ਦਿੱਤੀ ਤੇ ਮੈਂ ਥੋੜ੍ਹੇ ਜਿਹੇ ਪੈਸੇ ਹੁਣ ਖਾਣ ਜੋਗੀ ਹੋਈ ਹਾਂ ਰੋਟੀ, ਤੇ ਮੇਰੇ ਇਹ ਗੱਲ ਦੇ ਮੇਰੇ ਕੰਮ ਵਾਲੇ ਵੀ ਗਵਾਹ ਵਾ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਝਾੜੂ ਪੋਚੇ ਦਾ ਕੰਮ ਕਰਦੀ ਹਾਂ, ਮੈਨੂੰ 5 ਸਾਲ ਹੋ ਗਏ ਆ।
ਤੇ ਹੋਰ ਕੋਈ ਕਿਸੇ ਵੱਲੋਂ ਪਿੰਡ ਦੇ ਜਾਂ ਸਰਪੰਚ ਵਗੈਰਾ ਤੁਹਾਡੀ ਕੋਈ ਮਦਦ ਕੀਤੀ ਗਈ?
ਹਾਂਜੀ, ਉਹਨਾਂ ਨੇ ਮੈਨੂੰ ਸੜਕ 'ਤੇ ਰਹਿਣ ਨੂੰ ਇੱਕ ਕੁੱਲੀ ਬਣਾਉਣ ਨੂੰ ਕਿਹਾ ਸੀ। ਮੈਂ ਕੁੱਲੀ ਬਣਾ ਕੇ ਇੱਥੇ ਰਹਿੰਦੀ ਪਈ ਹਾਂ, ਕਿਉਂਕਿ ਇੱਥੇ ਬੱਤੀ ਮਨੀ ਹੈਗੀ ਨਾ ਪਾਣੀ ਸੀਗਾ। ਪਾਣੀ ਚਲੋ ਹੁਣ ਅਸੀਂ ਥੋੜ੍ਹਾ ਜਿਹਾ ਕਰ ਲਿਆ, ਲਗਾ ਲਿਆ ਵਾ, ਤੇ ਹੁਣ ਬੱਤੀ ਤੇ ਮੱਛਰ ਬਹੁਤ ਹੈ ਇੱਥੇ। ਸਾਨੂੰ 6 ਸਾਲ ਹੋ ਗਏ ਰਹਿੰਦਿਆਂ ਨੂੰ।
6 ਸਾਲ ਤੋਂ ਤੁਸੀਂ ਇੱਥੇ ਹੀ ਰਹਿ ਰਹੇ ਹੋ ਇੱਥੇ ਕੁੱਲੀ ਪਾ ਕੇ?
ਹਾਂਜੀ, 6 ਸਾਲ ਹੋ ਗਏ ਸਾਨੂੰ।
ਤੇ ਜਿਹੜੇ ਇੱਥੇ ਦਾ ਹੁਣ ਇਹ ਜਗ੍ਹਾ ਹੈ, ਕਿ ਇਹਨਾਂ ਦੀ ਜਗ੍ਹਾ ਹੈ ਕਿ ਸਰਕਾਰੀ?
ਇਹ ਥੋੜ੍ਹੀ ਖੇਤ ਵਾਲਿਆਂ ਦੀ ਆ, ਥੋੜ੍ਹੀ ਸੜਕ ਵਾਲਿਆਂ ਦੀ ਆ। ਹੁਣ ਉਹਨਾਂ ਦਾ ਮੈਨੂੰ ਪਤਾ ਕਦੋਂ ਵੀ ਢਵਾ ਦੇਣਗੇ ਤੇ ਅਸੀਂ ਕਿੱਥੇ ਜਾਵਾਂਗੇ।
ਤੁਸੀਂ ਕਿਸੇ ਨੂੰ ਅੱਜ ਤੱਕ ਪਹੁੰਚ ਕੀਤੀ ਹੈ, ਕਿਸੇ ਨੂੰ ਕੋਈ ਤੁਹਾਡੀ ਮਦਦ ਕੀਤੀ ਹੈ?
ਮੈਂ ਬਹੁਤ ਵਾਰੀ ਇੱਥੇ ਦਰਖਾਸਤ ਦਿੱਤੀ ਸੀਗੀ, ਮੇਟੀਆਣੇ ਵੀ ਦਿੱਤੀ ਸੀਗੀ, ਮੈਂ ਬਹੁਤ ਥਾਂ 'ਤੇ ਦਿੱਤੀ ਸੀ, ਪਰ ਮੇਰੀ ਕਿਸੇ ਨੇ ਸੁਣੀ ਨਹੀਂ ਹੈਗੀ, ਕਿਉਂਕਿ ਨਾ ਮੇਰੇ ਤੋਂ ਕੋਈ ਅੱਗੇ ਆ ਨਾ ਮੇਰੇ ਕੋਈ ਪਿੱਛੇ ਆ। ਮੇਰੇ ਪਿੱਛੇ ਮੈਨੇ ਖੜਨ ਵਾਲਾ ਕੋਈ ਹੈਗਾ, ਕਿਉਂਕਿ ਮੇਰੇ ਹੈਗੇ ਸੱਸ ਸਹੁਰੇ ਤਗੜੇ ਬਾਲਮੀਕੀ ਆ, ਮੈਂ ਪਿੱਛਿਓਂ ਨਾਈ ਆ, ਤੇ ਇਸ ਲਈ ਮੇਰੇ ਪਿੱਛੇ ਕੋਈ ਨਹੀਂ ਹੈਗਾ। ਇਹ ਪੈਸਾ ਚਾੜ ਦਿੰਦੇ ਤੇ ਇਹਨਾਂ ਦੀ ਸੁਣਵਾਈ ਹੁੰਦੀ ਪਈ ਆ।
ਇਹਦੇ ਵਿੱਚ ਇਹਨਾਂ ਦੇ ਬਾਲਮੀਕੀ ਆਉਂਦੇ ਆ, ਇਹਨਾਂ ਦੇ ਭਰਜਾਈਆਂ ਆਉਂਦੀਆਂ ਵਾ, ਮਾਮੇ ਆਉਂਦੇ ਆ ਮੇਰੇ ਘਰ ਵਾਲੇ ਦੇ, ਤੇ ਉਹ ਮੈਨੂੰ ਬਹੁਤ ਕੁੱਟ ਕੇ ਮਾਰ ਕੇ ਜਾਂਦੇ ਆ, ਕਿਉਂਕਿ ਮੈਂ ਇਹਨਾਂ ਦੇ ਉੱਤੇ ਦਰਖਾਸਤ ਦਿੰਦੀ ਆ ਕਿ ਮਾਰਦੇ ਕੁੱਟਦੇ, ਨਸ਼ਾ ਕਰਦਾ ਇਹਨਾਂ ਦਾ ਮੁੰਡਾ। ਮੈਂ ਖੁਦ ਕੰਮ ਕਰਦੀ, ਮੈਂ ਛੋਟਾ ਜਿਹਾ ਬੱਚਾ ਹੁਣ ਇੱਥੇ ਤੱਕ ਹੋ ਗਿਆ ਵੱਡਾ, ਮੈਂ ਆਪ ਖੁਦ ਪਾਲਿਆ ਵਾ ਤੇ ਕੋਈ ਪੈਸਾ ਨਹੀਂ ਦਿੰਦਾ ਮੇਰਾ ਘਰ ਵਾਲਾ। ਮੈਂ ਕਿਤੇ ਜਾਣ ਜੋਗੀ ਨਹੀਂ ਹੈਗੀ।
ਹੁਣ ਤੁਹਾਡਾ ਘਰ ਵਾਲਾ ਕੀ ਕੰਮ ਕਰਦਾ?
ਉਹ ਨਾਲੀਆਂ ਕੱਢਦਾ ਵਾ, ਨਾਲੀਆਂ ਕੱਢ ਕੇ ਮੈਨੂੰ ਪੈਸੇ ਦਿੰਦਾ ਹੈਗਾ ਮੈਨੂੰ। ਮੇਰੇ ਖੁਦ ਦੇ ਲੈ ਜਾਂਦਾ ਕੱਢ ਕੇ ਪੈਸੇ।
ਤੁਸੀਂ ਉਹਨੂੰ ਕਦੀ ਨਸ਼ਾ ਛੁਡਾਊ ਕੇਂਦਰ ਛੱਡਣ ਦੀ ਕੋਸ਼ਿਸ਼ ਕੀਤੀ?
ਹਾਂਜੀ, ਮੈਂ ਨਸ਼ਾ ਕੇਂਦਰ ਵੀ ਰੱਖਿਆ ਸੀਗਾ ਅੰਦਰ ਤੇ ਉੱਥੇ 12 ਕੁ ਦਿਨ ਰਿਹਾ ਸੀਗਾ। ਮੇਰਾ ਮੁੰਡਾ ਬਹੁਤ ਰੋਂਦਾ ਸੀਗਾ ਇੱਥੇ ਮੱਛਰ ਕਰਕੇ, ਬਾਹਰ ਲੋਕ ਬਹੁਤ ਆਵਾਜਾਈ ਸੀਗੀ, ਇਸ ਲਈ ਮੈਨੂੰ ਡਰ ਲੱਗਦਾ ਸੀਗਾ ਕੋਈ ਅੰਦਰ ਨਾ ਆ ਜਾਵੇ, ਹੱਥੋਂ ਪਾਈ ਨਾ ਹੋ ਜਾਵੇ। ਤੁਹਾਨੂੰ ਪਤਾ ਅੱਜ ਕੱਲ੍ਹ ਦਾ ਮਾਹੌਲ ਕਿੱਦਾਂ ਦਾ। ਮੈਂ ਇਸ ਲਈ ਫਿਰ ਆਪਣੇ ਘਰ ਵਾਲੇ ਨੂੰ ਵਾਪਸ ਲੈ ਛੁਡਾ ਕੇ। ਮੇਰੇ ਘਰ ਦੇ ਮੈਨੂੰ ਟੌਰਚਰ ਕਰਦੇ ਸੀਗੇ, ਕਹਿੰਦੇ ਇਹ ਆਪ ਹੀ ਅੰਦਰ ਰੱਖਿਆ ਸੀ, ਆਪ ਹੀ ਕਢਵਾ ਲਿਆਈ ਆ। ਇਹਦੇ ਕਰਕੇ ਹੁਣ ਬਹੁਤ ਮੇਰੇ ਨਾਲ ਲੜਦੇ ਝਗੜਦੇ ਆ। ਮੇਰਾ ਘਰ ਵਾਲਾ ਫੇਰ ਮੇਰੇ ਘਰਦਿਆਂ ਨਾਲ ਸਹਿਮਤ ਹੋ ਗਿਆ। ਮੇਰੇ ਸੱਸ ਸੱਸ, ਮੇਰਾ ਸਹੁਰਾ, ਮੇਰਾ ਘਰ ਵਾਲਾ ਮੈਨੂੰ ਤਲਾਕ ਮੰਗਦੇ ਪਏ। ਮੈਂ ਕਿੱਥੇ ਜਾਵਾਂ ਆਪਣਾ ਮੁੰਡਾ ਲੈ ਕੇ ਹੁਣ?
ਲੋਕਾਂ ਤੋਂ ਕੀ ਮੰਗ ਕਰਦੇ ਹੋ ਜੋ ਤੁਹਾਨੂੰ ਦਿਖ ਰਹੇ?
ਮੈਂ ਤੇ ਇਹੀ ਕਹਿੰਦੀ ਹਾਂ, ਮੇਰੀ ਕੋਈ ਸੁਣ ਲਓ, ਮੈਂ ਗਰੀਬ ਹੈਗੀ ਹਾਂ, ਮੈਂ ਕਿੱਥੇ ਜਾਣ ਜੋਗੀ ਨਹੀਂ, ਨਾ ਮੇਰੇ ਅੱਗੇ ਨਾ ਮੇਰੇ ਪਿੱਛੇ ਆ ਕੋਈ।